ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਹਾੜੇ ਨੂੰ ਮੱਦੇਨਜ਼ਰ ਰੱਖਦੇ ਹੋਏ ਬਟਾਲਾ ਦੇ ਵਿੱਚ ਇੱਕ ਸਮਾਜ ਸੇਵੀ ਸੰਸਥਾ ਵੱਲੋਂ ਇੱਕ ਸਮਾਗਮ ਕਰਵਾਇਆ ਗਿਆ, ਜਿੱਥੇ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਲੋੜਵੰਦ ਸ਼ਾਮਲ ਹੋਏ, ਜਿਨ੍ਹਾਂ ਨੂੰ ਸੰਸਥਾ ਵੱਲੋਂ ਹਰ ਮਹੀਨੇ 400 ਰੁਪਇਆ ਪੈਨਸ਼ਨ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਹੈ।
ਸਰਦਾਰ ਸੁੱਚਾ ਸਿੰਘ ਜੀ ਦੋ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨ, ਉਹਨਾਂ ਦੇ ਆਪਣੇ।
ਇਸ ਮੌਕੇ ਪਹੁੰਚੇ ਅਕਾਲੀ ਆਗੂ suchasingh chotepur ਨੇ ਵੀ ਸੰਸਥਾ ਦੇ ਇਸ ਯਤਨ ਦੀ ਸ਼ਲਾਘਾ ਕੀਤੀ ਤੇ ਉਹਨਾਂ ਕਿਹਾ ਹੈ ਕਿ ਜ਼ੁਲਮ ਦੇ ਖਿਲਾਫ ਅਤੇ ਮਨੁੱਖਤਾ ਦੀ ਖਾਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪੂਰਾ ਸਰਬੰਸ ਵਾਰ ਦਿੱਤਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਸਾਨੂੰ ਸਭ ਨੂੰ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਨ ਦੀ ਲੋੜ ਹੈ ਤੇ ਉਹਨਾਂ ਦੇ ਦੱਸੇ ਉਪਦੇਸ਼ਾਂ ਤੇ ਦਿਖਾਏ ਗਏ ਮਾਰਗ ਤੇ ਚੱਲਣਾ ਚਾਹੀਦਾ ਹੈ।
ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਆਹ ਦਿਨ।
ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹਨਾਂ ਨੇ ਪ੍ਰੋਗਰਾਮ ਮੋਹਰੀ ਸਾਹਿਬ ਨੇ, ਇਹਨਾਂ ਦੇ ਸਾਰੇ ਸਾਥੀਆਂ ਨੇ, ਸੋਨੀ ਸਾਹਿਬ ਨੇ, ਸਾਰਿਆਂ ਨੇ ਰੱਖਿਆ। ਇਹ ਹਰ ਮਹੀਨੇ ਜਿਹੜੇ ਲੋੜਵੰਦ ਨੇ, ਅਪਾਹਜ ਨੇ, ਉਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਮਾਇਕ ਮਦਦ ਕਰਦੇ ਆ ਰਹੇ ਨੇ। ਕਾਫੀ ਵੱਡੀ ਤਾਦਾਦ ਵਿੱਚ ਲੋੜਵੰਦ ਜਿਹੜੇ ਆ ਉਹ ਇੱਥੇ ਆਉਂਦੇ ਆ ਔਰ ਇਹ ਸਾਰੀ ਸੁਸਾਇਟੀ ਵੱਲੋਂ ਰਲ ਮਿਲ ਕੇ ਸਾਰੇ ਦੀ ਮਦਦ ਕਰਦੇ ਆ। ਅੱਜ ਦਾ ਦਿਨ ਇਹਨਾਂ ਨੇ ਸਪੈਸ਼ਲ ਚੁਣਿਆ ਸੀ ਕਿਉਂਕਿ ਆਪ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਇਹ ਪ੍ਰੋਗਰਾਮ ਇਹ ਕਹਿੰਦੇ ਸੀ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਨਾ, ਤੇ ਉਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਉੱਘੀਆਂ ਹਸਤੀਆਂ ਵੀ ਇੱਥੇ ਆਈਆਂ ਨੇ। ਤੁਸੀਂ ਪੱਤਰਕਾਰ ਵੀਰ ਵੀ ਆਏ ਹੋ ਤੇ ਪਹਿਲੀ ਵਾਰੀ ਮੈਂ ਦੇਖਿਆ ਔਰ ਗਿਣਤੀ ਤੁਸੀਂ ਦੇਖ ਹੀ ਲਈ ਹੈ। ਮੇਰਾ ਖਿਆਲ ਆ 200-250 ਦੇ ਕਰੀਬ ਮੇਰਾ ਖਿਆਲ ਆ ਉਹਨਾਂ ਦੀ ਲੋੜਵੰਦ ਬੱਚਿਆਂ ਨੂੰ 400 ਰੁਪਇਆ ਮਹੀਨਾ ਦਿੰਦੇ ਆ। ਨੈਕਸਟ ਇਹਨਾਂ ਕਹਿ ਤਾ ਵੀ ਹਰ ਸਾਲ ਅਸੀਂ 50 ਰੁਪਈਏ ਵਧਾਉਂਦੇ ਹਾਂ, ਅਗਲਾ ਜਨਵਰੀ ਦਾ ਜਿਹੜਾ ਮਹੀਨਾ ਆਉਣਾ ਉਹ 'ਚ 550, 450 ਕਰਨਗੇ। ਤਾਂ ਮੈਂ ਸਮਝਦਾ ਕਿ ਇੱਕ ਅੱਛਾ ਉਪਰਾਲਾ ਹੈ। ਪੈਸਾ ਬਹੁਤ ਲੋਕਾਂ ਕੋਲ ਹੁੰਦਾ ਵਾ, ਪਰ ਦਿਲ ਕਿਸੇ ਕਿਸੇ ਕੋਲ ਹੁੰਦਾ। ਇਨਸਾਨੀਅਤ ਦੀ ਸੇਵਾ ਵਾਸਤੇ ਕਿਸੇ ਕਿਸੇ ਦੇ ਮਨ 'ਚ ਤੜਪ ਹੁੰਦੀ ਹੈ। ਇਹਨਾਂ ਦੀ ਗਰੀਬਾਂ ਦੀ, ਅਪਾਹਜਾਂ ਦੀ ਸੇਵਾ ਕਰਨੀ ਮੈਂ ਸਮਝਦਾ ਇੱਕ ਬਹੁਤ ਵੱਡਾ ਪੁੰਨ ਹੈ। ਇਹ ਸਾਰੀ ਸੁਸਾਇਟੀ ਜਿਹੜੀ ਹੈ ਇਹ ਪ੍ਰਸ਼ੰਸਾ ਦੀ ਪਾਤਰ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਡੀ ਇਹੀ ਅਰਦਾਸ ਹੈ ਕਿ ਜਿਹੜੇ ਲੋਕ ਲੋੜਵੰਦਾਂ ਦੀ ਮਦਦ ਕਰਦੇ ਆ, ਪਰਮਾਤਮਾ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਪਾਵੇ।
ਇਹਦੇ ਵਿੱਚ ਅਸੀਂ ਦਿਵਿਆਂਗ ਤੇ ਜੋ ਬਲਾਈਂਡ ਹੈ, ਨੇਤਰਹੀਨ ਹੈ, ਉਹਨਾਂ ਨੂੰ ਅਸੀਂ ਪੈਨਸ਼ਨ ਦਿੰਦੇ ਹਾਂ 400 ਰੁਪਈਆ। ਉਹਨਾਂ ਦੀ ਪਹਿਲੇ 250 ਤੋਂ ਸਟਾਰਟ ਕੀਤੀ ਸੀ ਅਸੀਂ, ਥੋੜ੍ਹੇ ਮੈਂਬਰ ਸੀ, ਕਰਦੇ ਕਰਦੇ ਸਾਡੇ ਮੈਂਬਰ ਵੀ ਵੱਧ ਗਏ ਤੇ ਉਹਦੇ ਨਾਲ ਨਾਲ ਫਿਰ ਹੌਲੀ ਹੌਲੀ ਉਹਨਾਂ ਦੀ ਪੈਨਸ਼ਨ ਵੀ ਵੱਧ ਗਈ। ਤੇ ਇਸੇ ਕਾਰਨ ਉਹ ਅਸੀਂ ਦਿਵਿਆਂਗ ਤੇ ਬਲਾਈਂਡ ਨੂੰ ਪੈਨਸ਼ਨ ਦਿੰਦੇ ਹਾਂ ਜੀ।
ਪਤਾ ਕਿ ਕਿੰਨੇ ਬੰਦੇ ਨੂੰ ਦਿੱਤੀ ਜਾਂਦੀ ਹੈ?
ਇਸ ਵੇਲੇ ਸਾਡੇ ਕੋਲ 83 ਮੈਂਬਰ ਹੋ ਗਏ ਦੇ ਆ।
ਬਟਾਲੇ ਦੀ ਆਲ ਓਵਰ ਜਾਂ ਪੂਰੇ ਜ਼ਿਲ੍ਹੇ ਦੀ?
ਨਹੀਂ, ਜ਼ਿਲ੍ਹੇ ਤੋਂ ਨਹੀਂ, ਬਟਾਲੇ ਤੋਂ ਹੈ ਤੇ ਬਟਾਲੇ ਦੇ ਕੋਲ ਕੋਲ ਬਸ ਕਿਸੇ ਵੇਲੇ ਕੋਲ ਪਿੰਡ ਲੱਗਦਾ ਜੀ।
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਮਹਾਰਾਜ ਜ਼ਿਆਦਾ ਦਵੇ, ਤੰਦਰੁਸਤੀਆਂ ਬਖਸ਼ੇ ਇਹਨਾਂ ਨੂੰ।
ਹਰ ਮਹੀਨੇ ਤੁਹਾਨੂੰ ਪੈਨਸ਼ਨ ਮਿਲਦੀ ਹੈ?
ਹਾਂਜੀ, ਹਰ ਮਹੀਨੇ ਦੀ।
ਗੁਜ਼ਾਰਾ ਹੋ ਜਾਂਦਾ?
ਹਾਂਜੀ, ਚਲੋ ਬਹੁਤ ਵਧੀਆ ਹੋਈ ਜਾਂਦਾ ਟਾਈਮ।
ਸੋ ਕਿੰਨਾ ਕੁ ਵਧੀਆ ਲੱਗਦਾ ਇਹਨਾਂ ਦਾ ਪਿਆਰ ਵੇਖ ਕੇ, ਬੜੀ ਸੇਵਾ ਕਰਦੇ ਨੇ।
ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਲੱਗਦਾ ਭਾਈ, ਬਹੁਤ ਵਧੀਆ।
ਪਰਿਵਾਰ ਚ ਕੌਣ ਕੌਣ ਹੈ?
ਮੈਂ ਤੇ ਮੇਰੀ ਮਾਤਾ ਹੈ।
ਹਾਂਜੀ।
ਤੁਸੀਂ ਹੁਣ ਕੋਈ ਕੰਮ ਕਰਦੇ ਕਿ?
ਨਹੀਂ ਨਹੀਂ, ਮੈਂ ਭਾਜੀ ਕੋਈ ਕੰਮ ਨਹੀਂ ਕਰਦੀ, ਘਰੇ ਰਹਿੰਦੀ।
ਮਾਤਾ ਜੀ ਕੀ ਕਰਦੇ?
ਮਾਤਾ ਤੇ ਅਟੈਕ ਹੋ ਗਿਆ ਸੀ, ਮਾਤਾ ਵੀ ਮਸਾਂ ਠੀਕ ਹੋਈ ਆ।
ਗੁਜ਼ਾਰਾ?
ਇਹ ਏਦਾਂ ਹੀ ਪੈਨਸ਼ਨ ਮਿਲੀ ਜਾਂਦੀ ਇੱਕ ਜਣਾ।
Jagbani ਟੀਵੀ ਲਈ ਬਟਾਲਾ ਤੋਂ ਨੀਰਜ ਮਲਹੋਤਰਾ ਦੀ ਰਿਪੋਰਟ।